ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਜੀ, 22 ਫਰਵਰੀ ਦਾ ਮੌਸਮ ਔਰ ਅੱਜ ਰਾਤ ਦੇ ਮੌਸਮ ਦੀ ਵੀਡੀਓ ਜਿਹੜੀ ਅਪਡੇਟ ਆ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਦੇ ਦਿਆਂਗੇ। ਐਸੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਆ 22 ਫਰਵਰੀ ਦੀ ਤੇ ਲਗਭਗ ਸਵੇਰ ਦੇ 10:15, 10:30 ਵਜਣ ਜਾ ਰਹੇ ਆ। ਇੱਕ ਹਲਕਾ ਜਿਹਾ ਪੱਛਮੀ ਸਿਸਟਮ ਉੱਪਰ ਦੀ ਗੁਜ਼ਰ ਰਿਹਾ ਪੰਜਾਬ, ਹਰਿਆਣਾ, ਰਾਜਸਥਾਨ ਦੇ, ਤੇ ਇਹ ਸਿਸਟਮ ਦੇ ਸਦਕਾ ਹਲਕੇ ਛਿੱਟੇ ਛਰਾਟੇ ਕੁਝ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਭਾਵੇਂ ਰਾਜਸਥਾਨ, ਹਰਿਆਣਾ ਦੇ ਖੇਤਰ ਆ। 5-7 ਮਿੰਟਾਂ ਵਾਲੀ ਬੂੰਦਾਬਾਂਦੀ ਕੁਝ ਖੇਤਰਾਂ ਦੇ ਵਿੱਚ ਲੱਗ ਰਹੀ ਹੈ ਤੇ ਆਉਂਦੇ 1-2 ਘੰਟਿਆਂ ਤੱਕ ਜਾਂ ਦੁਪਹਿਰ ਤੋਂ ਪਹਿਲਾਂ ਪਹਿਲਾਂ ਕੁਝ ਹੋਰ ਖੇਤਰ ਵੀ ਹੋ ਸਕਦੇ ਨੇ ਜਿੱਥੇ 5-7 ਮਿੰਟਾਂ ਵਾਲੇ ਛਿੱਟੇ ਛਰਾਟੇ ਲੱਗ ਜਾਣ, ਹਲਕੀ ਬੂੰਦਾਬਾਂਦੀ ਹੋ ਜਾਏ। ਸੋ ਇਹ ਹਲਕੇ ਲੈਵਲ ਦਾ ਸਿਸਟਮ ਹੈ, ਬਹੁਤ ਹਲਕੇ ਲੈਵਲ ਦਾ। ਬੱਦਲਵਾਈ ਦੇ ਨਾਲ ਇਹਨੇ ਉੱਪਰ ਦੀ ਕੂਚ ਕਰਦੇ ਰਹਿਣੇ ਆ ਤੇ ਸ਼ਾਮ ਤੱਕ ਜਾਂ ਕਹ ਲਈਏ ਦੁਪਹਿਰ ਤੱਕ ਇਹ ਸਿਸਟਮ ਨੇ ਅੱਗੇ ਪਾਰ ਬੋਲ ਜਾਣਾ ਜੀ। ਇਹ ਸਿਸਟਮ ਦੇ ਸਦਕਾ ਕੋਈ ਬਹੁਤੇ ਮੌਸਮ ਦੇ ਵਿੱਚ ਫੇਰ ਬਦਲ ਵੀ ਨਹੀਂ ਹੈ। ਹਾਲਾਂਕਿ ਧੁੱਪ ਅੱਜ ਨਿਕਲਣ ਦੇ ਆਸਾਰ ਘੱਟ ਨੇ ਕਿਉਂਕਿ ਸਿਸਟਮ ਉੱਪਰ ਦੀ ਗੁਜ਼ਰ ਰਿਹਾ ਤੇ ਜਿਹਦੇ ਸਦਕਾ ਠੰਡ ਦੇ ਵਿੱਚ ਵਾਧਾ ਜਿਹੜਾ ਜਿਹਾ ਦਰਜ ਹੋ ਰਿਹਾ। ਪਿੱਛੇ ਜਿਹੜਾ ਇੱਕ ਸਿਸਟਮ ਲੰਘ ਕੇ ਹਟਿਆ, ਗੜੇਮਾਰ ਲਵਾ ਕੇ ਗਿਆ, ਉਹਦੇ ਸਦਕਾ ਠੰਡ ਦੇ ਵਿੱਚ ਵਾਧਾ ਹੋ ਰਿਹਾ ਤੇ ਸੀਤ ਹਵਾਵਾਂ ਚੱਲ ਰਹੀਆਂ ਨੇ। ਬੀਤੇ 24 ਘੰਟਿਆਂ ਦੀ ਜੇਕਰ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ 24.6 ਡਿਗਰੀ ਦੇ ਨਾਲ ਪਠਾਨਕੋਟ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਔਰ ਹਰਿਆਣਾ ਦੇ ਵਿੱਚ ਪਲਵਲ ਜ਼ਿਲ੍ਹਾ ਸਭ ਤੋਂ ਗਰਮ ਰਿਹਾ। ਲਗਭਗ 23-24 ਦੇ ਆਸ-ਪਾਸ ਟੈਂਪਰੇਚਰ ਉੱਥੇ ਵੀ ਦਰਜ ਹੋਏ ਨੇ। ਟੈਂਪਰੇਚਰ ਜਿਹੜੇ 27-28 'ਤੇ ਜਾ ਰਹੇ ਸੀ, ਥੋੜ੍ਹੀ ਜਿਹੀ ਠੱਲ ਪਈ ਆ, ਥੋੜ੍ਹੇ ਹੇਠਾਂ ਟੈਂਪਰੇਚਰ ਆਏ ਨੇ ਤੇ ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਹੋਰ ਸਿਸਟਮ ਲੱਗਦਾ ਜਾਪ ਰਿਹਾ, ਇਹਦੀ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇ ਦਿੱਤੀ ਜਾਵੇਗੀ। ਫਿਲਹਾਲ ਹਲਕੀ ਸਿਸਟਮ ਹੀ ਗੁਜ਼ਰ ਰਹੀ ਆ ਉੱਪਰ ਦੀ, ਪੱਛਮੀ ਸਿਸਟਮ ਹਲਕੇ ਲੈਵਲ ਦਾ ਗੁਜ਼ਰ ਰਿਹਾ ਤੇ ਅੱਜ ਦੁਪਹਿਰ ਤੋਂ ਪਹਿਲਾਂ ਪਹਿਲਾਂ ਹਲਕੀ ਬੂੰਦਾਬਾਂਦੀ ਕੁਛ ਖੇਤਰਾਂ ਦੇ ਵਿੱਚ ਸਿਸਟਮ ਲਵਾ ਸਕਦਾ। ਉਹ ਮਾਲਵਾ ਖੇਤਰ ਵੀ ਹੋ ਸਕਦਾ, ਪੁਆਧ ਖੇਤਰ ਵੀ ਹੋ ਸਕਦੇ ਆ, ਹਰਿਆਣਾ ਦੇ ਕੁਛ ਖੇਤਰ ਵੀ ਹੋ ਸਕਦੇ ਆ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ। ਔਰ ਲਹਿੰਦੇ ਵਾਲੇ ਪਾਸਿਓਂ, ਪਾਕਿਸਤਾਨ ਵਾਲੇ ਪਾਸਿਓਂ ਸਿਸਟਮ ਅੱਗੇ ਆ ਚੁੱਕਾ ਤੇ ਹੁਣ ਦੁਪਹਿਰ ਤੋਂ ਪਹਿਲਾਂ ਪਹਿਲਾਂ ਇਹਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਵੀ ਪਾਰ ਬੋਲ ਜਾਣਾ। ਧੰਨਵਾਦ।